ਬੁੱਕਦਾ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੂਰੀਆ ਫੇਰ ਤਿਆਰ ਬਰ ਤਿਆਰ। ਲੱਗਦਾ ਵੀ ਇੱਕ ਟਰੈਕਟਰ ਤੇ ਕਹਿੰਦੇ ਬੂਰੀਆ ਬਹਿੰਦਾ ਲੱਗਦਾ, ਇੱਕ ਟਰੈਕਟਰ ਤੇ ਬੂਰੀਆ ਲਿਜਾਂਦਾ ਲੱਗਦਾ, ਪਰ ਹਲੇ ਸਮਾਂ ਬਾਕੀ। ਲਓ ਪੈਂਦੀ ਰੇਡ ਹਟ ਜੋ ਪਾਸੇ, ਨੰਬਰ ਧਾਵੀ ਦਾ। ਪਰਮਾਤਮਾ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਮੂਵ ਸਪਰੇ ਪਹੁੰਚਦੀ ਕਰ ਦਿਓ ਜੀ, ਮੂਵ ਸਪਰੇ, ਮੂਵ ਸਪਰੇ ਪਹੁੰਚਦੀ ਕਰ ਦਿਓ ਜੀ, ਮੂਵ ਸਪਰੇ।
ਇੱਕ ਹੋਲਡ ਨੰਬਰ ਚੈੱਕ ਕਰ ਲਿਓ ਜੀ, ਉਹ ਕਿਹਦਾ ਹੈ। ਇੱਕ ਹੀ ਹੋਲਡ ਜਿਹੜਾ ਦਿੱਤਾ ਗਿਆ ਹੈ ਆਹ ਮੈਚ ਦੇ ਵਿੱਚ, ਉਹ ਆਪਾਂ ਚੱਲਦੇ ਮੈਚ ਹੀ ਕਲੀਅਰ ਕਰ ਦਈਏ। ਉਹ ਹੋਲਡ ਕਿਹਨੂੰ ਦਿੱਤਾ ਜਾਣਾ ਹੈ,
ਆਹ ਰੈਫਰੀ ਵੀਰਾਂ ਨੂੰ ਬੇਨਤੀ ਹੈ, ਰੈਫਰੀ ਭਰਾਵਾਂ ਨੂੰ ਬੇਨਤੀ ਹੈ ਵੀ ਹੋਲਡ ਨੰਬਰ ਜ਼ਰੂਰ ਕਲੀਅਰ ਕਰ ਦਿੱਤਾ ਜਾਵੇ। ਕਿਹਦਾ ਕਿਹਦਾ ਗਲੇ ਗੱਗੇ, ਜਿਹੜਾ ਹੋਲਡ ਵਾਲਾ ਨੰਬਰ ਕਿਹਨੂੰ ਦਿੱਤਾ ਗਿਆ? ਉਹ ਹੋਲਡ ਵਾਲਾ ਨੰਬਰ ਦੱਸਿਓ ਬਾਈ,
ਉਹ ਚੈੱਕ ਹੋ ਰਿਹਾ ਜੀ ਅਜੇ ਹੋਲਡ ਵਾਲਾ।
ਕਰੋ ਚੈੱਕ ਫਿਰ ਜਲਦੀ ਜਲਦੀ ਚੈੱਕ ਕਰ ਲਓ ਯਾਰ।
ਜੇਤੂ ਕਹਿ ਲੋ ਬੈਠਿਆਂ ਦਾ ਮੁੱਲ ਪਿਆ। ਇੱਕ ਵਾਰੀ ਬਾਈ ਆਂਦਾ, ਸਾਰੇ ਆਪੋ ਆਪਣੇ ਨਾਂ ਦੀ ਤਾੜੀ ਜ਼ੋਰਦਾਰ ਮਾਰ ਦਿਓ।
ਇੱਕ ਜਕਾਰਾ ਲਾਓ ਯਾਰ ਚੜ੍ਹਦੀ ਕਲਾ ਵਾਲਾ,
ਸਾਰੇ ਚੜ੍ਹਦੀ ਕਲਾ ਵਾਲੇ ਬੈਠੇ ਹੋ, ਕੋਈ ਰਸਨਾ ਵਾਂਝੀ ਨਾ ਰਵੇ ਮੇਰੇ ਵੀਰੋ।
ਬੋਲੇ।